ਨੁਕਸ ਆਪਾਂ ਇੱਕ ਦੂਜੇ ਨੂੰ ਬੜੇ ਕੱਢਦੇ ਆ, ਮਝੈਲ ਬੜੇ ਲੜਾਕੇ ਆ, ਮਾਲਵੇ ਵਾਲੇ ਇੰਝ ਆ, ਫਲਾਣੇ ਏਦਾਂ। ਤੇ ਦੁਆਬੇ ਦੇ ਲੋਕਾਂ 'ਚ ਚੇਤਨਾ ਦਾ ਪੱਧਰ ਕੀ ਬਾਕੀ Punjab ਤੋਂ ਅਲੱਗ ਸੀ ਕੋਈ, ਕਿ ਉੱਥੋਂ ਦੇ ਗਦਰ ਲਹਿਰ ਦੇ ਵਿੱਚ ਵੀ ਬੜੀ ਪਾਰਟਿਸਪੇਸ਼ਨ ਸੀ? ਉਸ ਤੋਂ ਬਾਅਦ ਜੇ ਆਪਾਂ ਹੰਸਪਾਲ ਜੀ ਵੇਖੀਏ, ਬੱਬਰ ਅਕਾਲੀ ਮੂਵਮੈਂਟ ਸਾਰੀ ਦੀ ਸਾਰੀ ਦੁਆਬੇ ਦੀ ਮੂਵਮੈਂਟ ਆ।
ਬੱਬਰ ਅਕਾਲੀ, ਸਾਰਾ ਇਤਿਹਾਸ ਕੁਝ ਦੇਖੂੰਗਾ, ਪੜ੍ਹੂੰਗਾ। ਫਿਰ ਮੈਂ ਅਗਲੇ ਦਿਨ ਉੱਥੇ ਗਿਆ ਤੇ ਸਾਰਾ ਫਿਰ ਦੇਖਿਆ, ਜਿੱਦਾਂ ਤੁਸੀਂ ਦੱਸਿਆ ਵੀ ਉਹ ਜਿਹੜੀਆਂ ਛੋਟੀਆਂ ਮਸ਼ੀਨਾਂ ਉਹ ਸੀਗੀਆਂ, ਜਿਹੜੇ ਗਦਰੀ ਸਾਡੇ ਬਾਬੇ ਸਾਰੇ ਸੀਗੇ ਹਿੰਦੁਸਤਾਨ ਦੇ, ਇਕੱਲੇ Punjab ਦੇ ਨਹੀਂ ਸੀ, ਹੋਰ ਵੀ ਸੀਗੇ। ਉਹ ਸਾਰੀਆਂ ਤਸਵੀਰਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ।
ਵੀ ਦੁਆਬੇ ਦੇ ਲੋਕਾਂ ਦੀ ਆਰਥਿਕਤਾ ਮਜਬੂਰੀ ਦੇ ਵਿੱਚ ਹੋਈ ਹੈ, ਫਿਰ ਜਿਹੜਾ ਇਹ ਇਹਨਾਂ ਨੇ ਪ੍ਰਵਾਸ ਜਿਹੜਾ ਹੋਇਆ ਔਰ ਉਸ ਪਰਿਵਾਰ ਨੇ ਪ੍ਰਵਾਸ ਨੇ ਜਦੋਂ ਫਿਰ ਕੁਦਰਤੀ ਗੱਲ ਹੈ ਜੇ ਸਾਨੂੰ ਹੁਣ ਵੀ ਜਿਹੜਾ ਅਸੀਂ ਚਿੰਤਾ Punjab ਪ੍ਰਤੀ ਕਰ ਰਹੇ ਹਾਂ, Punjab ਰਹਿੰਦੇ ਲੋਕਾਂ ਨਾਲੋਂ ਜ਼ਿਆਦਾ, ਉਹਦੇ ਪਿੱਛੇ ਇੱਕ ਕਾਰਨ ਹੈ ਕਿ ਜਦੋਂ ਅਸੀਂ ਇੱਥੇ ਸਾਰਾ ਕੁਝ ਦੇਖਦੇ ਹਾਂ ਤਾਂ ਅਸੀਂ ਸੋਚਦੇ ਹਾਂ ਸਾਡੇ Punjab ਵਿੱਚ ਕਿਉਂ ਨਹੀਂ।
ਪ੍ਰਵਾਸ।
ਹਸਪਤਾਲ ਬਣਾਏ, ਗੁਰਦੁਆਰੇ ਬਣਾਏ ਔਰ ਜਿਹੜੇ ਸੜਕਾਂ ਦੇ ਉੱਤੇ ਗੇਟ ਬਣਾਉਣ ਦਾ, ਯਾਦਗਾਰੀ ਗੇਟ ਦਾ ਵੀ ਭਾਰਤ ਵਿੱਚ ਸਭ ਤੋਂ ਪਹਿਲਾਂ ਦੁਆਬੇ ਤੋਂ ਸ਼ੁਰੂਆਤ ਹੋਈ ਹੈ ਕਿ ਦੁਆਬੇ ਨੇ ਆਪਣੇ ਵੱਡਿਆਂ ਦੇ ਨਾਂ ਤੇ, ਆਪਣੇ ਦੇਸ਼ ਭਗਤਾਂ ਦੇ ਨਾਂ ਤੇ ਯਾਦਗਾਰਾਂ ਜਿਹੜੀਆਂ ਪਿੰਡ ਦੇ ਗੇਟ ਦੇ ਰੂਪ ਦੇ ਵਿੱਚ ਬਣਾਈਆਂ।
ਯਾਦਗਾਰਾਂ ਬਣਾਈਆਂ। ਜੀ ਬਿਲਕੁਲ।
ਸੋ
Punjab 24/7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਮੇਰੇ ਨਾਲ ਮਹਿਮਾਨ ਨੇ ਖਾਸ ਸਾਡੇ ਸੈਂਟਰ 'ਚ ਬੈਠੇ ਹੋਏ ਡਾਕਟਰ ਜਸਵਿੰਦਰ ਸਿੰਘ ਬਿਲਗਾ। ਇਹਨਾਂ ਦੀ ਐਕਸਪਰਟੀ ਹੈ ਜੀ, ਐਕਸਪਰਟੀ ਹਾਰਟੀਕਲਚਰ 'ਚ ਤੇ ਹੋਰ ਵੀ ਬਹੁਤ ਸਾਰੇ ਕੰਮਾਂ 'ਚ। ਉਹ ਇਹਨਾਂ ਕੋਲ ਜਾਣਦੇ ਹਾਂ ਇਹਨਾਂ ਦੇ ਲਾਈਫ ਸਟਾਈਲ ਬਾਰੇ ਔਰ ਇਹਨਾਂ ਦੇ ਕੰਮਾਂ ਬਾਰੇ।
ਮੇਰਾ ਵੀ ਇੱਕ ਨਿੱਜੀ ਸਵਾਲ ਹੈ ਕਿ ਜਸਵਿੰਦਰ ਸਿੰਘ ਬਿਲਗਾ ਜਿੱਥੇ ਲੈਂਡਸਕੇਪ ਦਾ ਬਹੁਤ ਮਾਹਿਰ ਆ, ਹਾਰਟੀਕਲਚਰ, ਫਲੋਰੀਕਲਚਰ ਦਾ। ਮੈਨੂੰ ਇੱਕ ਮੇਰੇ ਮਨ ਦੇ ਵਿੱਚ ਇਹ ਜਿਗਿਆਸਾ ਵੀ ਆਉਂਦੀ ਕਿ ਜਦੋਂ ਉਦੋਂ ਜਿਹੜੇ ਬੰਦੇ PAU 'ਚ ਪੜ੍ਹਦੇ ਸੀ, ਉਹ ਜ਼ਿਆਦਾ ਐਗਰੀਕਲਚਰ ਵਾਲੇ ਪਾਸੇ ਉਹਨਾਂ ਦਾ ਰੁਝਾਨ ਸੀਗਾ, ਕਿਉਂਕਿ ਨਵੀਂ ਨਵੀਂ ਹਰੀ ਕ੍ਰਾਂਤੀ ਆਉਣ ਦੇ ਚਾਂਸਸ ਬਣ ਰਹੇ ਸੀ, ਸਾਰਾ ਕੁਝ ਜਿਹਨਾਂ ਗੱਲਾਂ 'ਚ ਇਹਨਾਂ ਮਾਸਟਰਸ ਕੀਤੀ। ਤੇ ਮੇਰਾ ਨਿੱਜੀ ਸਵਾਲ ਹੈ ਕਿ ਇੰਨੇ ਪ੍ਰੋਗਰੈਸਿਵ ਪਿੰਡ ਦਾ ਜਿਹੜਾ ਜਸਵਿੰਦਰ ਸਿੰਘ ਮੁੰਡਾ ਹੋਏਗਾ ਉਸ ਵੇਲੇ, ਉਹਨੇ ਫਲੋਰੀਕਲਚਰ ਵਾਲੇ ਪਾਸੇ ਇਹ ਸਬਜੈਕਟ ਕਿਵੇਂ ਚੁਣਿਆ?
ਤੇ ਤੁਸੀਂ ਨਿੱਜੀ ਗੱਲ ਕਰ ਲਓ। ਵੈਸੇ ਮੇਰਾ ਮਨ ਸੀਗਾ ਕਿ ਆਪਾਂ ਇਹਨਾਂ ਦਾ ਜਿਹੜਾ ਪ੍ਰੋਫੈਸ਼ਨਲ ਕੈਰੀਅਰ ਉਹਦੀ ਵੱਖਰੀ ਗੱਲ ਕਰਾਂਗੇ, ਕਿਉਂਕਿ ਬਿਲਗਾ ਪਿੰਡ ਦੀ ਆਪਣਾ ਵੱਡਾ ਇਤਿਹਾਸ ਆ।
ਚਲੋ ਨਹੀਂ, ਮਤਲਬ ਇਹ ਹੈ ਕਿ ਉਹ ਨਹੀਂ, ਮਤਲਬ ਉਹ ਬਿਲਗੇ ਪਿੰਡ ਦਾ ਮੁੰਡਾ ਜਿਹੜਾ, ਇਹ ਵੀ ਇੱਕ ਇਨਕਲਾਬੀ ਗੱਲ ਹੈ ਨਾ ਕਿ ਇੱਕ ਪਿੰਡ ਦਾ ਮੁੰਡਾ ਇੰਨੀ ਸੈਂਸਿਟਿਵ ਵਾਲੇ ਪਾਸੇ ਤੁਰਨ ਦੀ ਕੀ ਪ੍ਰੇਰਨਾ ਸੀ?
ਹਾਂ, ਖਾਸ ਕਰਕੇ ਮੈਨੂੰ ਇੱਕ ਗੱਲ ਯਾਦ ਆ ਰਹੀ ਆ, ਹੰਸਪਾਲ ਜੀ, ਤੁਹਾਡੇ ਨਾਲ ਤਾਂ ਕਦੀ ਸ਼ਾਇਦ ਸ਼ੇਅਰ ਕੀਤੀ ਹੋਵੇ। ਮੈਂ ਜਦੋਂ ਆਪਣੀ ਬੈਚਲਰ ਡਿਗਰੀ ਕਰਦਾ ਸੀ ਨਾ ਸਿਵਲ ਇੰਜੀਨੀਅਰਿੰਗ, ਤੇ ਉੱਥੇ ਇੱਕ ਕਰਨਲ ਸਾਹਿਬ ਸੀਗੇ, ਉਹ ਪਿੰਡ ਉਹਨਾਂ ਦਾ ਗੱਗੋਮਾਹਲ ਨੇੜੇ ਆ ਸਾਡੇ ਅੰਮ੍ਰਿਤਸਰ ਨੇੜੇ,
ਹਾਂਜੀ
ਸੁਣਿਆ।
ਕੱਲੋਮਾਲ ਦੇ ਨੇ ਉਹ।
ਹਾਂਜੀ
ਤੇ ਉਹਨਾਂ ਦੇ ਸਹੁਰੇ ਹੈਗੇ ਸੀ ਭਕਨਾ, ਤੇ ਉਹਨਾਂ ਦਾ ਜਿਹੜਾ ਹੈਗਾ ਸੀਗਾ ਬ੍ਰਦਰ ਇਨ ਲਾ, ਉਹ ਉੱਥੇ ਦੇ ਸਕੂਲ ਦੇ ਵਿੱਚ BSc BEd teacher ਸੀਗਾ ਤੇ ਮੇਰਾ ਉਹਨਾਂ ਕਰਕੇ ਉਹਨਾਂ ਨਾਲ ਵਾਕਫੀ ਹੋਈ ਤੇ ਮੈਂ ਉਹਨਾਂ ਨੂੰ ਕਿਹਾ, ਯਾਰ ਬਾਬਾ ਭਕਨਾ ਹਰੀ ਇੰਨਾ ਵੱਡਾ ਨਾਂ ਉਹਨਾਂ ਦਾ ਤੇ ਤੁਸੀਂ ਆਪਣੇ ਪਿੰਡ 'ਚ ਕੋਈ ਏਡੀ ਵੱਡੀ ਗੱਲ ਕੀ।
ਹਾਂਜੀ
ਦੇਖੋ, ਉਹਨਾਂ ਨੇ ਕਿੰਨੀ ਸਾਰੀ ਆਪਣੀ ਜਾਇਦਾਦ ਪਿੰਡ ਨੂੰ ਦਿੱਤੀ, ਸਕੂਲ ਵੀ ਉਹਨਾਂ ਦੀ ਜ਼ਮੀਨ 'ਚ ਹੀ ਬਣਿਆ ਹੋਇਆ ਤੇ ਕੋਈ ਖਾਸ ਨਹੀਂ ਕਿ ਨਿੱਕੀ ਜਿਹੀ ਕੁੱਲੀ, ਛੋਟਾ ਜਿਹਾ ਕਮਰਾ ਜਿਹਾ ਬਣਿਆ ਸੀ ਬਾਬਾ ਬਿਲਗਾ ਹੋਰਾਂ ਦਾ, ਸ਼ਾਇਦ ਉੱਥੇ ਉਹਨਾਂ ਦਾ ਸੰਸਕਾਰ ਕੀਤਾ। ਤੇ ਉਹਨਾਂ ਨੇ, ਮੈਂ ਕਿਹਾ ਕਿ ਕੋਈ ਟਰਸਟ, ਕੋਈ ਚੀਜ਼, ਏਡਾ ਵੱਡੀ ਚੀਜ਼ ਤੁਸੀਂ ਕਿਉਂ ਨਹੀਂ ਬਣਾਈ? ਤੇ ਕਹਿੰਦੇ ਇਹਦਾ ਕੀ ਫਾਇਦਾ? ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਫਾਇਦਾ ਤਾਂ ਹੁੰਦੇ ਆ, ਹੁਣ ਮੇਰੇ ਪਿੰਡ ਦੇ ਹਾਸ਼ਮ ਰੀਆ ਤੇ ਦੇਖੋ ਇੱਕ ਮੁਸਲਮਾਨ ਪੋਇਟ ਸੀਗਾ ਤੇ ਅਸੀਂ ਪਹਿਲਾਂ ਤੇ ਸਾਡੇ ਵੱਡੇ ਵੀ ਕਰਦੇ ਰਹੇ ਤੇ ਮੁੜ ਕੇ ਅਸੀਂ 90 ਤੋਂ ਆ ਕੇ ਟਰਸਟ ਬਣਾਇਆ, ਉਹਦੇ ਬਦੌਲਤ ਅਸੀਂ ਇੰਨਾ ਸੋਹਣਾ ਸਕੂਲ ਬਣਾ ਸਕੇ, ਕਾਲਜ ਬਣਾ ਸਕੇ, ਸਾਰਾ ਕੁਝ ਕੀਤਾ ਨਾ। ਤੇ ਮੈਂ ਦੱਸਦਾ, ਬਿਲਗਾ ਸਾਹਿਬ ਨੂੰ ਸ਼ਾਇਦ ਨਾ ਪਤਾ ਹੋਵੇ, ਕੁਲਦੀਪ ਧਾਲੀਵਾਲ ਜਿਹੜੇ ਹੁਣ ਮੰਤਰੀ ਬਣੇ ਸੀਗੇ, ਉਹ ਸਾਡੇ ਨਾਲ ਸੀਗੇ ਤੇ ਟਰਸਟ ਇਕੱਠਾ ਚਲਾਉਂਦੇ ਸੀ।
ਹਾਂਜੀ ਹਾਂਜੀ।
ਉਹ ਪ੍ਰਧਾਨ ਸੀ, ਮੈਂ ਸਕੱਤਰ ਸੀਗਾ।
ਅੱਛਾ, ਤਾਂ ਹੀ ਮੰਤਰੀ ਬਣਿਆ ਫਿਰ, ਤਜਰਬਾ ਸੀਗਾ ਫਿਰ ਪੁਰਾਣਾ।
ਨਹੀਂ, ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦਾ ਰੁਝਾਨ ਸੀਗਾ ਪੋਲਿਟਿਕਸ ਵੱਲ ਤੇ ਉਹ ਸ਼ੁਰੂ ਤੋਂ ਹੀ।
ਉਹ ਕਹਿੰਦਾ ਵੀ ਇਦਾਂ ਨਾ, ਜੇ ਸ਼ੌਂਕ ਹੋਵੇ ਤਾਂ ਫਿਰ ਰੁਝਾਨ ਬਣਦਾ, ਤੇ ਰੁਝਾਨ ਵੀ ਉਸ ਬੰਦੇ ਦਾ ਬਣਦਾ ਜਿਹਨੂੰ ਕੁਝ ਕਰਨ ਦੀ ਇੱਛਾ ਹੈਗੀ ਆ।
ਹਾਂਜੀ ਹਾਂਜੀ। ਹਾਂ, ਤੇ ਮੈਂ ਗੱਲ ਇਹ ਕਰਨ ਲੱਗਾ ਸੀ ਕਿ ਮੈਨੂੰ ਉਹ ਕਹਿੰਦੇ, ਮਾਸਟਰ ਜੀ, ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ ਜਾਣ ਕੇ ਵੀ, ਤੇ ਉਹ ਕਹਿੰਦੇ ਯਾਰ ਸਾਡੇ ਪਿੰਡ ਵਾਲੇ ਬਾਬੇ ਹੋਰਾਂ ਦਾ ਬਹੁਤਾ ਚੰਗਾ ਨਹੀਂ ਸਮਝਦੇ। ਮੈਂ ਕਿਉਂ? ਕਹਿੰਦਾ ਬਾਅਦ ਚ ਕਾਮਰੇਡ ਹੋ ਗਏ ਸੀ ਨਾ, ਇਸ ਕਰਕੇ ਲੋਕੀ ਉਹਨੂੰ ਪਸੰਦ ਨਹੀਂ ਕਰਦੇ। ਤੇ ਬਾਬਾ ਬਿਲਗਾ ਤੇ ਕਾਮਰੇਡ ਵੀ ਰਹੇ, ਤੁਸੀਂ ਕਮਿਊਨਿਸਟ ਦਾ ਵੀ ਜ਼ਿਕਰ ਕੀਤਾ ਤੇ ਕਮਿਊਨਿਸਟ ਵੀ ਇੱਕ ਪ੍ਰੋਗਰੈਸਿਵ ਵੱਡੀ ਲਹਿਰ ਸੀਗੀ ਔਰ ਆਜ਼ਾਦੀ ਦੀ ਲਹਿਰ 'ਚ ਉਹਨਾਂ ਦਾ ਬੜਾ ਸਹਿਯੋਗ ਸੀ।
ਹਾਂਜੀ
ਜੇ ਆਪਾਂ ਗਦਰੀਆਂ ਤੋਂ ਸ਼ੁਰੂ ਕਰੀਏ ਤੇ ਕਿੰਨੇ ਗਦਰੀ ਪਹਿਲਾਂ ਕਿਰਤੀ ਪਾਰਟੀ ਵਾਲਾ ਆਏ, ਫਿਰ ਕਮਿਊਨਿਸਟ ਲਹਿਰ ਵੱਲ ਆਏ ਤੇ ਮਤਲਬ ਕਈ ਵਾਰ ਸੰਕੀਰਨਤਾ ਸਾਡੀ ਕਿ ਲੋਕ ਇਹ ਸੋਚਦੇ ਉਹ ਕਮਿਊਨਿਸਟ ਹੋ ਗਏ ਸੀ, ਇਸ ਕਰਕੇ ਸਾਡੇ ਪਿੰਡ ਦੇ ਲੋਕ ਉਹਨਾਂ ਨੂੰ ਬਹੁਤਾ ਪਸੰਦ ਨਹੀਂ ਕਰਦੇ, ਜਦੋਂ ਕਿ ਉਹ ਜੇ ਪਿੰਡ ਵਾਲੇ ਉਸ ਗੱਲ ਤੇ ਫਖਰ ਕਰਨ ਤੇ ਏਡਾ ਵੱਡਾ ਯੋਧਾ, ਜੇ ਤੋਂ ਗਦਰੀਆਂ ਦੀ ਗੱਲ ਹੋਈ ਤੇ ਪਹਿਲਾ ਪ੍ਰਧਾਨ ਗਦਰ ਪਾਰਟੀ ਦਾ ਤੇ ਬਾਬੇ ਦੀਆਂ ਕੁਰਬਾਨੀਆਂ ਤੇ ਸਾਰਾ ਕੁਝ ਉਹਨਾਂ ਨੇ ਉਹਨਾਂ ਲੋਕਾਂ ਲਈ ਕੀਤਾ।
ਹਾਂਜੀ
ਤੇ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਕੀ ਦੁਆਬੇ ਦਾ ਚੇਤਨਾ ਪੱਧਰ ਸੱਤ ਨੂੰ ਉੱਚਾ ਕਿ ਉਹ ਲੋਕ ਇਹਨਾਂ ਗੱਲਾਂ 'ਚ ਨਹੀਂ ਪੈਂਦੇ? ਤੁਸੀਂ ਮੈਨੂੰ ਦੇਖਣਾ ਹੋਣਾ ਕਿ ਬਾਬਾ ਬਿਲਗਾ ਵੀ ਕਮਿਊਨਿਸਟ ਲਹਿਰ ਨਾਲ ਮੁੜ ਕੇ ਹੋਏ ਤੇ ਹੁਣ ਗਦਰ ਉੱਥੇ ਜਲੰਧਰ 'ਚ ਹੀ ਬਣਿਆ ਹੋਇਆ ਆਪਣਾ ਵੱਡਾ ਦੇਸ਼ ਭਗਤ ਯਾਦਗਾਰੀ ਹਾਲ, ਬਾਬਾ ਬਿਲਗਾ ਹਰੀ ਉੱਥੇ ਵੀ ਸਾਰਾ ਕੁਝ ਰਹੇ।
ਹਾਂਜੀ, ਦੇਸ਼ ਭਗਤ ਯਾਦਗਾਰ ਹੈ।
ਆਪਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਤੁਸੀਂ ਵੀ ਕੀਤਾ ਹੋਊਗਾ।
ਹਾਂਜੀ, ਬਹੁਤ ਵਾਰ ਮਿਲਿਆ ਜੀ।
ਬਹੁਤ ਬਜ਼ੁਰਗ ਸੀਗੇ, ਬਹੁਤ ਘੱਟ ਮੌਕਾ ਮਿਲਿਆ ਮੈਨੂੰ ਤਾਂ। ਖਾਸ ਕਰਕੇ ਇੱਕ ਅੱਧੀ ਵਾਰ ਜਦੋਂ ਬਲਦੇਵ ਮਾਨ ਦੀ ਡੈਥ ਹੋਈ ਤੇ ਜਿਹੜਾ ਉਹਦਾ ਗੇਟ ਬਣਾਉਣਾ ਸੀ ਨਾ, ਉਹਦਾ ਨੀਂਹ ਪੱਥਰ ਬਾਬਾ ਜੀ ਕੋਲ ਰਖਾਇਆ ਸੀਗਾ, ਉਦੋਂ ਮੈਂ ਉੱਥੇ ਹਾਜ਼ਰ ਸੀਗਾ।
ਠੀਕ ਹੈ ਜੀ।
ਅਸੀਂ ਬਹੁਤੀ ਨਹੀਂ ਸੀ ਉਦੋਂ ਆਪਾਂ ਨੂੰ ਪੋਲੀਟੀਕਲ ਗੱਲਾਂ ਪਤਾ ਦਾ ਪਤਾ। ਤੇ ਮੈਂ ਤੁਹਾਡੇ ਇਲਾਕੇ ਬਾਰੇ, ਤੁਹਾਡੇ ਪਿੰਡ ਬਾਰੇ ਤੇ ਤੁਹਾਡੇ ਲੋਕਾਂ ਦੀ ਸੋਚ ਬਾਰੇ, ਕਈ ਵਾਰ ਇਹ ਹੁੰਦਾ ਨਾ ਕੰਧ ਦੇ ਪ੍ਰਦੇਸ਼ ਤੇ ਨੁਕਸ ਆਪਾਂ ਇੱਕ ਦੂਜੇ ਨੂੰ ਬੜੇ ਕੱਢਦੇ ਆ, ਮਝੈਲ ਬੜੇ ਲੜਾਕੇ ਆ, ਮਾਲਵੇ ਵਾਲੇ ਇੰਝ ਆ, ਫਲਾਣੇ ਏਦਾਂ। ਤੇ ਦੁਆਬੇ ਦੇ ਲੋਕਾਂ 'ਚ ਚੇਤਨਾ ਦਾ ਪੱਧਰ ਕੀ ਬਾਕੀ Punjab ਤੋਂ ਅਲੱਗ ਸੀ ਕੋਈ, ਕਿ ਉੱਥੋਂ ਦੇ ਗਦਰ ਲਹਿਰ ਦੇ ਵਿੱਚ ਵੀ ਬੜੀ ਪਾਰਟਿਸਪੇਸ਼ਨ ਸੀ। ਉਸ ਤੋਂ ਬਾਅਦ ਜੇ ਆਪਾਂ ਹੰਸਪਾਲ ਜੀ ਵੇਖੀਏ, ਬੱਬਰ ਅਕਾਲੀ ਮੂਵਮੈਂਟ ਸਾਰੀ ਦੀ ਸਾਰੀ ਦੁਆਬੇ ਦੀ ਮੂਵਮੈਂਟ ਆ।
ਬੱਬਰ ਅਕਾਲੀ,
ਤੇ ਫਿਰ ਉਸ ਤੋਂ ਅੱਗੇ ਚੱਲ ਕੇ ਜਦੋਂ ਇਹ ਬਾਬੇ ਧਰਮ ਤੋਂ ਵੀ ਅੱਗੇ ਜਾ ਕੇ ਤੇ ਉਹਨਾਂ ਲੋਕਾਂ ਨਾਲ ਖੜਦੇ ਆ, ਗਰੀਬ ਗੁਰਬਿਆਂ ਦੀ ਗੱਲ ਕਰਦੇ ਆ ਤੇ ਕਮਿਊਨਿਸਟ ਲਹਿਰ ਨਾਲ ਜੁੜਦੇ ਆ, ਤਾਂ ਵੀ ਲੋਕ ਉਹਨਾਂ ਨੂੰ ਉਸ ਤਰ੍ਹਾਂ ਹੀ ਸਤਿਕਾਰ ਕਰਦੇ ਹੁਣ ਕਰਦੇ ਆ। ਜੋ ਮੈਂ ਵੇਖਦਾ ਕਿ ਸਾਡੇ ਮਾਝੇ 'ਚ ਜਾਂ ਤਾਂ ਫਿਰ ਸਾਡੇ ਤੇ ਉਹ ਪ੍ਰਭਾਵ ਜ਼ਿਆਦਾ ਧਾਰਮਿਕ ਹੋਣ ਕਰਕੇ ਜਾਂ ਕੁਝ ਹੋਰ ਹੋਣ ਕਰਕੇ ਹੋਏਗਾ। ਮੈਂ ਇਹ ਥੋੜ੍ਹਾ ਜਿਹਾ ਤੁਹਾਡੇ ਕੋਲ ਜਾਣਨਾ ਚਾਹੁੰਦਾ।
ਉਹਦੇ 'ਚ ਇਹ ਸੀਗਾ ਜੀ, ਜਿਹੜੇ ਦੁਆਬੇ ਦੇ ਲੋਕ ਸੀਗੇ, ਸਭ ਤੋਂ ਪਹਿਲਾਂ ਜੇ ਆਪਾਂ ਕਹੀਏ ਮਾਈਗ੍ਰੇਸ਼ਨ ਹੋਣ ਨੂੰ ਹੋਈ ਸੀ, ਉਹ ਦੁਆਬੇ ਦੇ ਲੋਕ ਹੀ ਚੱਲੇ ਸੀਗੇ। ਚਾਹੇ ਉਹ ਜ਼ਿਲ੍ਹਾ ਜਲੰਧਰ ਸੀਗਾ, ਕਪੂਰਥਲਾ ਸੀਗਾ, ਹੁਸ਼ਿਆਰਪੁਰ ਸੀਗਾ, ਵਿੱਚੋਂ ਫਿਰ ਨਵਾਂ ਸ਼ਹਿਰ ਚੱਕ ਹੋ ਗਿਆ। ਜਦੋਂ ਉਹਨਾਂ ਲੋਕਾਂ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ ਸੀ ਤਾਂ ਫਿਰ ਕੁਦਰਤੀ ਆ ਬਾਹਰ ਆ ਕੇ ਬੰਦਾ ਡਿਵੈਲਪਮੈਂਟ ਦੀਆਂ ਗੱਲਾਂ ਦੇਖਦਾ, ਫਿਰ ਦਿਲ ਕਰਦਾ ਵੀ ਅਸੀਂ ਵੀ ਉੱਥੇ ਜਾ ਕੇ ਕਰੀਏ। ਤੇ ਗਿੱਲ ਸਾਹਿਬ, ਤੁਹਾਨੂੰ ਇਹ ਤਾਂ ਇਤਿਹਾਸ ਤੁਸੀਂ ਬਹੁਤ ਜਾਣੂ ਹੋ, ਜਿਹੜਾ ਗਦਰ ਪਾਰਟੀ ਦਾ ਮੁੱਢ ਸੀਗਾ ਉਹ ਵੀ ਤਾਂ ਅਮਰੀਕਾ ਦੇ ਵਿੱਚੋਂ ਸ਼ੁਰੂ ਹੋਇਆ ਸੀਗਾ, ਸਟਾਕਟਨ ਸ਼ਹਿਰ ਦੇ ਵਿੱਚ। ਮੈਨੂੰ ਮੌਕਾ ਮਿਲਿਆ, ਮੈਂ 10 ਸਾਲ ਪਹਿਲਾਂ ਉੱਥੇ ਗਿਆ ਸੀਗਾ। ਉਹ ਜਿਹੜਾ ਗੁਰਦੁਆਰਾ ਸੀਗਾ ਸਟਾਕਟਨ ਦੇ ਵਿੱਚ, ਕਈ ਵਾਰੀ ਸਾਡੇ ਲੋਕ ਕਹਿੰਦੇ ਜੀ ਕਾਮਰੇਡ ਗੁਰਦੁਆਰੇ ਨੂੰ ਨਹੀਂ ਮੰਨਦੇ, ਕਾਮਰੇਡ ਤਾਂ ਕਾਮਰੇਡ ਹੁੰਦੇ ਨੇ। ਪਰ ਜਦੋਂ ਮੈਂ ਉਹ ਗੁਰਦੁਆਰੇ ਦੇ ਵਿੱਚ ਗਿਆ ਸਟਾਕਟਨ, ਉੱਥੇ ਪਰ ਚਾਂਸ ਮੇਰੇ ਛੋਟੇ ਬ੍ਰਦਰ ਦੀ ਬੇਟੀ ਦੀ ਆਨੰਦ ਕਾਰਜ ਉਸੇ ਗੁਰਦੁਆਰਾ ਸਾਹਿਬ 'ਚ ਹੋਣੇ ਸੀਗੇ। ਫਿਰ ਜਦੋਂ ਮੈਂ ਉੱਥੇ ਬਾਹਰ ਬੋਰਡ ਦੇਖਿਆ ਵੀ ਗਦਰ ਪਾਰਟੀ ਦਾ ਦਫ਼ਤਰ ਇੱਧਰ ਹੈ, ਤੇ ਫਿਰ ਮੈਨੂੰ ਬੜੀ ਉਤਸੁਕ, ਹਾਂ,
ਸਾਈਕਲੋ ਸਟਾਈਲ ਜਿਹੜੀ ਮਸ਼ੀਨ ਵੀ ਇੱਥੇ ਹੈਗੀ ਰੱਖੀ ਸੰਭਾਲੀ ਹੋਈ ਹੈ, ਜਿੱਥੇ ਕਰਤਾਰ ਸਿੰਘ ਸਰਾਭਾ ਵੀ ਕਰਦੇ ਰਹੇ ਆ।
ਮੈਨੂੰ ਬੜੀ ਉਤਸੁਕਤਾ ਸੀ ਵੀ ਆਨੰਦ ਕਾਰਜ ਤੋਂ ਬਾਅਦ ਜਦੋਂ ਬਰਾਤ ਤੁਰ ਜੂ ਤਾਂ ਫਿਰ ਮੈਂ ਇਹ ਸਾਰਾ ਇਤਿਹਾਸ ਕੁਝ ਦੇਖੂੰਗਾ, ਪੜ੍ਹੂੰਗਾ। ਫਿਰ ਮੈਂ ਅਗਲੇ ਦਿਨ ਉੱਥੇ ਗਿਆ ਤੇ ਸਾਰਾ ਫਿਰ ਦੇਖਿਆ, ਜਿੱਦਾਂ ਤੁਸੀਂ ਦੱਸਿਆ ਵੀ ਉਹ ਜਿਹੜੀਆਂ ਛੋਟੀਆਂ ਮਸ਼ੀਨਾਂ ਉਹ ਸੀਗੀਆਂ, ਜਿਹੜੇ ਗਦਰੀ ਸਾਡੇ ਬਾਬੇ ਸਾਰੇ ਸੀਗੇ ਹਿੰਦੁਸਤਾਨ ਦੇ, ਇਕੱਲੇ Punjab ਦੇ ਨਹੀਂ ਸੀ, ਹੋਰ ਵੀ ਸੀਗੇ। ਉਹ ਸਾਰੀਆਂ ਤਸਵੀਰਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਤੇ ਬਾਬਾ ਭਗਤ ਸਿੰਘ ਬਿਲਗਾ ਖੁਦ ਗਦਰ ਲਹਿਰ ਦੇ ਬਾਨੀ ਕਹਿ ਲਓ, ਉਹਨਾਂ ਦੇ ਸਪੋਰਟਰ ਕਹਿ ਲਓ, ਬਹੁਤ ਬਾਬਾ ਜੀ ਦੇ ਤਾਂ ਮੋਢੀਆਂ ਸੀਗੇ।
ਮੋਢੀਆਂ ਚੋਂ ਸੀ ਕਿ ਉਹ ਵੀ।
ਉਹ ਖੁਦ ਗੁਰਦੁਆਰੇ ਦੀ ਜਿਹੜੀ ਸੀਗੀ ਫਿਲਾਸਫੀ ਨੂੰ ਵੀ ਪੂਰਾ ਸਤਿਕਾਰ ਦਿੰਦੇ ਸੀਗੇ। ਜਦੋਂ ਅਸੀਂ ਅੰਮ੍ਰਿਤਸਰ ਸੀਗੇ, 40 ਖੂਹ ਤੇ ਰਹਿੰਦੇ ਸੀਗੇ, ਮੈਂ ਲੈਂਡਸਕੇਪ ਅਫਸਰ ਲੱਗਾ, ਤੇ ਬਾਬਾ ਜੀ ਨੇ ਚਾਹੇ ਕੋਈ ਟ੍ਰੀਟਮੈਂਟ ਲੈਣਾ ਗਵਰਨਮੈਂਟ ਮੈਡੀਕਲ ਕਾਲਜ ਤੋਂ, ਡਾਕਟਰ ਦਲਜੀਤ ਸਿੰਘ ਉਹਨਾਂ ਦੇ ਬਹੁਤੇ ਵੱਡੇ ਸੀਗੇ, ਉਹਨਾਂ ਦਾ ਨਾਮ ਡਾਕਟਰ, ਤੇ ਡਾਕਟਰ ਦਲਜੀਤ ਸਿੰਘ ਹੁਣੀ ਫੈਨ ਸੀਗੇ ਬਾਬਾ ਭਗਤ ਸਿੰਘ ਬਿਲਗਾ ਦੇ।
ਬੜਾ ਨਾਂ ਸੀ ਉਹਨਾਂ ਦਾ ਜੀ, ਆਈ ਸਪੈਸ਼ਲਿਸਟ। ਹਾਂਜੀ। ਹੂੰ
ਤੇ ਜਦੋਂ ਉੱਥੇ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ ਤਾਂ ਡਾਕਟਰ ਆਨੰਦ ਹੁੰਦੇ ਸੀਗੇ PGI ਦੇ ਪਹਿਲੇ ਡਾਇਰੈਕਟਰ, ਉਹ ਬਾਬਾ ਜੀ ਦੇ ਵੀ ਪ੍ਰਸ਼ੰਸਕ ਸੀਗੇ ਤੇ ਡਾਕਟਰ ਦਲਜੀਤ ਸਿੰਘ ਉਹਨਾਂ ਦੇ ਪ੍ਰਸ਼ੰਸਕ ਸੀਗੇ। ਤੇ ਬਾਬਾ ਜੀ ਨੇ ਆਨੰਦ ਸਾਹਿਬ ਨਾਲ ਗੱਲ ਕੀਤੀ ਵੀ ਮੈਂ ਏਦਾਂ ਕਰਕੇ, ਕਹਿੰਦੇ ਤੁਸੀਂ ਅੰਮ੍ਰਿਤਸਰ ਕਰਾਓ, ਕਿਤੇ ਡਾਕਟਰ ਦਲਜੀਤ ਬੈਠਾ ਉੱਥੇ।
ਹੂੰ
ਫਿਰ ਬਾਬਾ ਜੀ ਜਦੋਂ ਉੱਥੇ ਗਏ ਤਾਂ ਬਾਬਾ ਜੀ ਮੈਨੂੰ ਵੀ ਨਾਲ ਲਗਿਆ, ਕਹਿੰਦੇ ਆਹ ਮੇਰੇ ਨਾਲ ਚੱਲ, ਉੱਥੇ ਆਪਾਂ ਅੱਖਾਂ ਦਿਖਾਉਣੀਆਂ, ਚੈੱਕ ਕਰਾਉਣੀਆਂ।
ਤੇ ਉਹ ਫਿਰ ਡਾਕਟਰ ਦਲਜੀਤ ਸਿੰਘ ਉਹਨਾਂ ਨੇ ਇਹ ਕਰਾਈਆਂ ਤੇ ਫਿਰ ਬਾਬਾ ਜੀ ਸਾਡੇ ਕੋਲ ਹੀ ਰਹਿੰਦੇ ਹੁੰਦੇ ਸੀਗੇ, ਜਿੱਥੇ ਮੈਂ 40 ਖੂਹ ਤੇ ਰਹਿੰਦਾ ਸੀਗਾ।
ਹਾਂਜੀ।
ਤੇ ਜਦੋਂ ਬਾਬਾ ਜੀ ਪਹਿਲੀ ਵਾਰ ਆਏ ਤਾਂ ਮੈਨੂੰ ਦੇਖ ਕੇ, ਉਹ ਇਲਾਕਾ ਦੇਖ ਕੇ ਬੜੇ ਖੁਸ਼, ਉਹ ਕਾਕਾ ਮੈਂ ਤਾਂ ਇੱਥੇ ਹੀ ਰਹਿੰਦਾ ਰਿਹਾ ਅੰਗਰੇਜ਼ਾਂ ਵੇਲੇ ਕਹਿੰਦੇ।
ਅੱਛਾ ਜੀ।
ਕਹਿੰਦੇ ਸ਼ਹਿਰੋਂ ਬਾਹਰ ਇਲਾਕਾ ਜੰਗਲ ਸੀਗਾ, ਅਸੀਂ ਕਹਿੰਦੇ ਜੋ ਵੀ ਕਾਲੇ ਪਰਚੇ ਲਿਖਣੇ ਹੁੰਦੇ ਸੀ, ਕਹਿੰਦੇ ਮੈਂ ਇੱਥੇ ਲਿਖਦਾ ਹੁੰਦਾ, ਚਾਹੇ ਰਾਤ ਨੂੰ ਹੋਵਾਂ ਚਾਹੇ ਦਿਨੇ ਹੋਵਾਂ। ਤੇ ਕਹਿੰਦੇ ਫਿਰ ਮੁੜ ਕੇ ਜਾ ਕੇ ਉੱਥੇ ਬੱਸ ਅੱਡੇ ਦੇ ਸਾਹਮਣੇ ਸੀ ਪ੍ਰੈਸ ਜਿਹੜੀ ਮੈਨੂਅਲ ਚੱਲਦੀ ਸੀ, ਕਹਿੰਦੇ ਫਿਰ ਅਸੀਂ ਪਰਚੀ ਉੱਥੋਂ ਛਾਪਦੇ ਹੁੰਦੇ ਸੀਗੇ। ਤਾਂ ਫਿਰ ਉਹ ਕਹਿੰਦੇ ਸਾਰੇ ਹਿੰਦੁਸਤਾਨ ਨੂੰ ਭੇਜਦੇ, ਕਿਸੇ ਸ਼ਹਿਰ 'ਚ ਕੋਈ ਲੈ ਕੇ ਜਾਂਦਾ ਸੀ, ਕਿਸੇ ਸ਼ਹਿਰ 'ਚ ਕੋਈ ਲੈ ਕੇ ਜਾਂਦਾ ਸੀਗਾ। ਤੇ ਜਿਹੜੀ ਬਾਬਾ ਜੀ ਦੀ ਖਾਸ ਅਟੈਚਮੈਂਟ ਗੁਰਦੁਆਰਾ ਸਾਹਿਬ ਦੀ ਸਤਿਕਾਰ ਕਰਕੇ ਵੀ ਸੀਗੀ, ਉਹ ਕਹਿੰਦੇ ਹੁੰਦੇ ਸੀ ਮੈਂ ਜਿੱਥੇ ਵੀ ਸ਼ਹਿਰ ਜਾਂਦਾ ਤੇ ਮੈਂ ਲੰਗਰ ਦੀ ਪ੍ਰਥਾ 'ਚ ਜ਼ਰੂਰ ਬਹਿਣਾ ਜਾ ਕੇ। ਤੇ ਉਹ ਤੋਂ ਦੇਖੋ ਬਾਬੇ ਨਾਨਕ ਦੀ ਵੀ ਸੀਗੀ ਜਾਤ ਪਾਤ ਇੱਕ ਹੈ, ਕਾਮਰੇਡ ਲਹਿਰ ਦੀ ਵੀ ਜਾਤ ਪਾਤ ਇੱਕ ਹੈ। ਤੇ ਬਾਬਾ ਜੀ ਕਹਿੰਦੇ ਹੁੰਦੇ ਵੀ ਮੈਂ ਉਹਦੇ ਦੋ ਤਿੰਨ ਫਾਇਦੇ ਦੇਖ ਕੇ ਉੱਥੇ ਬਹਿਣਾ, ਵੀ ਪਹਿਲੀ ਗੱਲ ਤਾਂ ਮੋਟੇ ਤੌਰ ਤੇ ਵੀ ਲੰਗਰ ਛਕਣਾ ਤੇ ਪੇਟ ਪੂਜਾ ਹੋ ਜਾਂਦੀ ਹੈ। ਫਿਰ ਕਹਿੰਦੇ ਮੈਂ ਆਲੇ ਦੁਆਲੇ ਦੇਖਦਾ ਹੁੰਦਾ ਵੀ ਉਹ ਕਿਹੜੇ ਕਿਹੜੇ ਇਲਾਕਿਆਂ ਦੇ ਲੋਕ ਉੱਥੇ ਆ ਕੇ ਆਏ ਹੋਏ ਦਰਸ਼ਨ ਕਰਨ, ਵੀ ਉਹਨਾਂ ਦੀ ਵੀ ਨਿਹਚਾ ਹੈਗੀ ਹੈ ਇਸ ਚੀਜ਼ ਦੇ ਵਿੱਚ। ਫਿਰ ਕਹਿੰਦੇ ਜਦੋਂ ਸਾਦਗੀ ਹੈਗੀ ਵੀ ਪਹਿਲਾਂ ਪੰਗਤ ਫਿਰ ਸੰਗਤ, ਤੇ ਕਹਿੰਦੇ ਫਿਰ ਮੈਨੂੰ ਬੜਾ ਚੰਗਾ ਲੱਗਦਾ ਹੈ। ਤੇ ਜਿਵੇਂ ਜਦੋਂ ਬਾਬਾ ਜੀ ਦਾ ਦੇਹਾਂਤ ਵੀ ਹੋਇਆ, ਉਹ ਇੰਗਲੈਂਡ ਆਏ ਹੋਏ ਸੀਗੇ, ਤੇ ਫਿਰ ਮੈਂ ਅੰਮ੍ਰਿਤਸਰ ਸੀਗਾ ਤੇ ਫਿਰ ਪਿੰਡ ਵਾਲਿਆਂ ਨੇ ਮੇਰੀ ਡਿਊਟੀ ਲਾਈ ਵੀ ਤੂੰ ਭਾਈ ਅੰਮ੍ਰਿਤਸਰ ਹੈਗਾ ਤੇ ਤੂੰ ਹੀ ਇੱਥੋਂ ਰਿਸੀਵ ਕਰਨਾ, ਨਾਲ ਬੰਦੇ ਸਾਰੇ ਭਗਨੇ ਪਿੰਡ ਦੇ ਹੋਣਗੇ, ਸਾਰੇ ਆਲੇ ਦੁਆਲੇ ਪਿੰਡਾਂ ਦੇ ਹੋਣਗੇ ਜਿਹੜੇ ਬਾਬਾ ਜੀ ਦੇ ਉਪਾਸਕ ਸੀਗੇ, ਉਹਨਾਂ ਦੇ ਸੇਵਕ ਬਣੇ ਹੋਏ ਸੀਗੇ। ਅਸੀਂ ਵੀ ਅੰਮ੍ਰਿਤਸਰ ਜਿਹੜਾ ਏਅਰਪੋਰਟ ਹੈ ਉੱਥੋਂ ਬਾਬਾ ਜੀ ਦੀ ਜਿਹੜੀ ਲਾਸ਼ ਸੀ ਉਸ ਨੂੰ ਬੜੇ ਪਿਆਰ ਸਤਿਕਾਰ ਨਾਲ ਰਿਸੀਵ ਕੀਤਾ, ਫੁੱਲਾਂ ਦੇ ਹਾਰ ਪਾਏ। ਤੇ ਉਹਦੇ ਚੱਲਦੇ ਚੱਲਦੇ ਜਿੱਥੇ ਜਿੱਥੇ ਲੋਕਾਂ ਨੇ ਪਹਿਲਾਂ ਉਲੀਕਿਆ ਹੋਇਆ ਸੀ ਪ੍ਰੋਗਰਾਮ ਵੀ ਬਾਬਾ ਜੀ ਨੂੰ ਸਾਡੇ ਪਿੰਡ ਲੈ ਕੇ ਆਉਣਾ, ਬਾਬਾ ਜੀ ਨੂੰ ਸਾਡੇ ਚੌਂਕ 'ਚ ਲੈ ਕੇ ਆਉਣਾ, ਅਸੀਂ ਸਵੇਰ ਦੇ ਤੁਰੇ ਹੋਏ ਅੰਮ੍ਰਿਤਸਰ ਏਅਰਪੋਰਟ ਤੋਂ ਰਾਤ ਨੂੰ ਜਾ ਕੇ 6-7 ਵਜੇ ਬਿਲਗੇ ਪਹੁੰਚੇ ਸੀਗੇ। ਜਿਉਂ ਚੱਲੇ ਜੀਟੀ ਰੋਡ ਦੇ ਉੱਤੇ ਵੀ ਲੋਕਾਂ ਦੀ ਬਹੁਤ ਸ਼ਰਧਾ ਸੀ ਬਾਬਾ ਜੀ ਨੂੰ ਅੰਤਿਮ ਦਰਸ਼ਨ ਕਰਨ ਦੀ, ਤੇ ਬਾਬਾ ਜੀ ਦੀ ਸੇਵਾ ਜਿਹੜੀ ਸੀ ਉਹ ਬਹੁਤ ਮਹਾਨ ਸੀਗੀ।
ਅੱਛਾ, ਉਹਨਾਂ ਦਾ ਜਵਾਬ ਜੇ ਦੇਣਾ ਚਾਹੋ ਤਾਂ ਜਿਹੜਾ ਉਹਨਾਂ ਕਿਹਾ ਕਿ ਇੱਕ ਪਿੰਡੋਂ ਬਿਲਗੇ ਤੋਂ ਉੱਠ ਕੇ ਤੁਸੀਂ ਟੈਕਨੀਕਲ ਜਿਹੜੀ ਐਜੂਕੇਸ਼ਨ ਲਈ ਉਸ ਪਾਸੇ ਨੂੰ ਗਏ, ਉਹਦੇ ਪਿੱਛੇ ਵੀ ਕੋਈ ਪ੍ਰੇਰਨਾ ਸਰੋਤ ਪਿੰਡ ਆਇਆ ਸੀ ਜਾਂ ਕਿੱਦਾਂ? ਉਹਨਾਂ ਦਾ ਸਵਾਲ ਸੀਗਾ, ਮੈਂ ਦੁਹਰਾ ਦੇਣਾ ਤੁਹਾਨੂੰ।
ਉਹਦੇ ਵਿੱਚ ਸੀਗਾ ਜੀ, ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਪੰਜ ਕੀਤੀਆਂ, ਫਿਰ ਛੇਵੀਂ 'ਚ ਚਲਾ ਗਿਆ ਵੱਡੇ ਸਕੂਲ, ਤੇ ਸਾਡੇ ਪੰਜ ਸੈਕਸ਼ਨ ਹੁੰਦੇ ਸੀਗੇ A B C D E, 50 50 ਦੇ ਤੇ 250 ਬੱਚਾ ਹੁੰਦਾ ਸੀਗਾ।
ਵੱਡਾ ਸਕੂਲ ਸੀ।
ਵੱਡਾ ਸਕੂਲ ਸੀ, ਆਲੇ ਦੁਆਲੇ ਦੇ ਪਿੰਡਾਂ ਦੇ ਬਹੁਤ ਬੱਚੇ ਆਉਂਦੇ ਕਿਉਂਕਿ ਸਾਰੇ ਦੇ ਪ੍ਰਾਇਮਰੀ ਸੀ ਗਿਆ ਤੇ ਮਿਡਲ ਸੀਗਾ। ਤੇ ਜਦੋਂ ਮੈਂ 8ਵੀਂ 9ਵੀਂ 'ਚ ਗਿਆ ਤੇ ਉੱਥੋਂ ਫਿਰ ਥੋੜ੍ਹਾ ਥੋੜ੍ਹਾ ਸਮਝ ਆਉਣ ਲੱਗ ਗਈ ਵੀ ਪੜ੍ਹਾਈ ਦੀ ਕਦਰ ਕੀ ਹੈ। 9ਵੀਂ 10ਵੀਂ 'ਚ ਫਿਰ ਮੈਂ ਸੋਚਿਆ ਵੀ BSc non medical ਕਰੂੰਗਾ ਤੇ ਬੀਐਡ ਕਰੂੰਗਾ ਤੇ ਫਿਰ ਆਮ ਪਿੰਡਾਂ 'ਚ ਕਹਿੰਦੇ ਵੀ ਸਾਇੰਸ ਮਾਸਟਰ ਤਾਂ ਫਿਰ ਵੱਟਦੇ ਹੀ ਪੈ ਜਾਣਾ, ਲੱਗ ਹੀ ਜਾਣਾ, ਕਿਉਂਕਿ ਪਿੰਡਾਂ 'ਚ ਕੋਈ ਸਾਇੰਸ ਪੜ੍ਹਦਾ ਨਹੀਂ ਸੀਗਾ। ਸਾਰੇ ਬੱਚੇ ਡਰਦੇ ਸੀਗੇ। ਕਈ ਟੀਚਰ ਜ਼ੋਰ ਜ਼ੋਰ ਨਾਲ ਮਿਹਨਤ ਨਾਲ ਵੀ ਪੜ੍ਹਾਉਂਦੇ ਸੀ ਤਾਂ ਵੀ ਬੱਚੇ ਉੱਥੋਂ ਕਿਨਾਰਾ ਕਰਦੇ ਰਹਿੰਦੇ ਹੁੰਦੇ ਸੀਗੇ। ਤੇ ਮੈਂ ਖੁਸ਼ਕਿਸਮਤ ਵਾਂ, ਜੰਡਿਆਲਾ ਪਿੰਡ ਹੈ ਸਾਡੇ ਮੰਜਕੀ ਦਾ, ਜਿਹੜਾ ਸਰਦਾਰ ਦਰਬਾਰਾ ਸਿੰਘ ਦਾ ਪਿੰਡ ਹੈ, ਜਿਹੜੇ ਉੱਥੋਂ ਦੇ ਪਹਿਲੇ ਇੱਕੋ ਮੁੱਖ ਮੰਤਰੀ ਹੋਏ ਦੁਆਬੇ ਚੋਂ।
ਹਾਂਜੀ।
ਉੱਥੇ ਬਣਿਆ ਸੀਗਾ ਗੁਰੂ ਗੋਬਿੰਦ ਸਿੰਘ ਰਿਪਬਲਿਕ ਕਾਲਜ। ਉਹ ਜੰਡਿਆਲਾ ਪਿੰਡ ਦੇ ਪ੍ਰਿੰਸੀਪਲ ਸਨ ਗਿਆਨੀ ਹਰਜੀਤ ਸਿੰਘ ਜੌਹਲ, ਸਾਡੇ ਬਿਲਗੇ ਪ੍ਰਿੰਸੀਪਲ ਸੀਗੇ ਸਕੂਲ ਦੇ। ਤੇ ਦੇਖੋ ਉਸ ਵੇਲੇ ਦੀ ਸ਼ਾਬਾਸ਼ ਕਹਿ ਲਓ ਜਾਂ ਉਤਸ਼ਾਹਤ ਉਹਨਾਂ ਨੇ ਮੈਨੂੰ ਕਿਵੇਂ ਕੀਤਾ। ਮੇਰੇ ਨੰਬਰ ਵਧੀਆ ਹੁੰਦੇ ਸੀ ਕਲਾਸ 'ਚੋਂ, ਕਦੇ ਮੈਂ ਹੁੰਦਾ ਸੀ ਪਹਿਲੇ ਤੇ ਕਦੇ ਦੂਸਰਾ ਲੜਕਾ ਹੁੰਦਾ ਸੀਗਾ। ਤੇ ਉਹ ਮੈਨੂੰ ਕਹਿੰਦੇ ਵੀ ਤੂੰ ਸਾਡੇ ਕਾਲਜ ਆ ਜਾ ਤੇ ਤੈਨੂੰ ਅਸੀਂ ਉੱਥੇ ਬਹੁਤ ਕੁਛ ਦਿਆਂਗੇ।
ਹਾਂਜੀ।
ਪਹਿਲਾਂ ਤਾਂ ਕਹਿੰਦੇ ਕਿ ਤੇਰੀ ਫੀਸ ਮਾਫ ਕਰਾਂਗੇ, ਤੇ ਦੂਜਾ ਕਹਿੰਦੇ ਵੀ ਤੈਨੂੰ ਕਿਤਾਬਾਂ ਵੀ ਅਸੀਂ ਕਾਲਜ ਵੱਲੋਂ ਲੈ ਕੇ ਦਿਆਂਗੇ। ਫਿਰ ਹੱਸ ਕੇ ਕਹਿੰਦੇ ਤੈਨੂੰ ਵਰਦੀ ਵੀ ਕਾਲਜ ਵੱਲੋਂ ਲੈ ਕੇ ਦਿਆਂਗੇ। ਹੋਰ ਤਾਂ ਹੋਰ ਕਹਿੰਦੇ ਤੈਨੂੰ ਸਾਈਕਲ ਵੀ ਅਸੀਂ ਲੈ ਕੇ ਦਿਆਂਗੇ, ਬਿਲਗੇ ਤੂੰ ਜੰਡਿਆਲੇ ਫਿਰ ਬਾਹਰ ਦੂਰ ਤੇ ਆਇਆ ਕਰੀਂ। ਤੇ ਮੈਨੂੰ ਬਹੁਤ ਚੰਗਾ ਲੱਗਾ ਵੀ ਇੱਕ ਤਾਂ ਪ੍ਰਿੰਸੀਪਲ ਸਾਹਿਬ ਇੰਨਾ ਪਿਆਰ ਨਾਲ ਕਹਿੰਦੇ ਆ, ਸਤਿਕਾਰ ਨਾਲ ਕਹਿੰਦੇ ਆ, ਫਿਰ ਸਹੂਲਤਾਂ ਵੀ ਮੈਨੂੰ ਸਾਰੀਆਂ ਮਿਲ ਜਾਣੀਆਂ। ਪਰ ਸਮਾਂ ਜਿੱਦਾਂ ਹੰਸਪਾਲ ਸਾਹਿਬ ਕਹਿੰਦੇ ਆ ਵੀ ਇੱਧਰ ਨੂੰ ਕਿੱਦਾਂ ਆ ਗਏ, ਜਿਹਨੂੰ ਟਰਨਿੰਗ ਪੁਆਇੰਟ ਕਹਿੰਦੇ ਜ਼ਿੰਦਗੀ ਦੇ ਵਿੱਚ ਕਦੇ ਕਦੇ ਆਉਂਦੇ ਆ ਦੋ ਤਿੰਨ, ਮੇਰੇ ਉਹ ਦੋ ਆਏ ਬਹੁਤ ਸੋਹਣੇ ਸੀਗੇ। ਤੇ ਜਦੋਂ ਮੈਂ 11ਵੀਂ ਕਰਦਾ ਸੀ 1970 ਦੇ ਵਿੱਚ, ਉਦੋਂ ਹੀ ਪਲਾਨ ਸੀਗਾ ਵੀ ਜੰਡਿਆਲੇ ਜਾਣਾ, ਸਾਇੰਸ ਮਾਸਟਰ ਲੱਗਣਾ। ਤੇ ਮੇਰੇ ਪਿਤਾ ਜੀ ਦੇ ਮਾਮਾ ਜੀ ਦਾ ਲੜਕਾ ਡਾਕਟਰ ਮਾਧੋ ਸਿੰਘ, ਉਦੋਂ ਉਹ ਵਿਸਕਨਸਨ ਸਟੇਟ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਹੋਏ ਸੀਗੇ ਅਮਰੀਕਾ ਦੇ ਵਿੱਚ। ਉਹ ਆ ਗਏ ਤੇ ਮੈਨੂੰ ਕਹਿੰਦੇ ਵੀ ਜਸਵਿੰਦਰ, ਇਹ ਤੋਂ ਬਾਅਦ ਜਾਣਾ ਸਕੂਲ ਦਾ। ਮੈਂ ਸਾਰੀ ਕਹਾਣੀ ਸੁਣਾਈ ਤੇ ਮੈਨੂੰ ਬਾਹੋਂ ਫੜ ਕੇ ਕਹਿੰਦੇ ਮਾਸਟਰ ਨਹੀਂ ਲੱਗਣਾ, ਪ੍ਰੋਫੈਸਰ ਬਣਨਾ।
ਹੂੰ
ਤੇ ਮੈਂ ਕਿਹਾ ਚਾਚਾ ਜੀ ਉਹ ਕਿੱਥੇ ਹੁੰਦੇ ਆ? ਉਦੋਂ ਤੱਕ ਮੈਨੂੰ ਪਤਾ ਨਹੀਂ ਸੀ ਵੀ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਹੀ ਆ ਤੇ ਉੱਥੇ ਕੀ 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 ਕੁਛ ਹੈਗਾ ਆ।
ਹੂੰ
ਤੇ ਹੁਣ ਬਿਲਗੇ ਤੋਂ ਟ੍ਰੇਨ ਆਉਂਦੀ ਸੀ, ਅਗਲੇ ਦਿਨ ਮੈਨੂੰ ਉਠਾਇਆ, ਅਸੀਂ ਤੁਰੇ ਬੈਠੇ, ਉੱਥੋਂ ਰਕਸ਼ਾ ਕੀਤਾ ਤੇ ਯੂਨੀਵਰਸਿਟੀ ਦੇ ਗੇਟ ਤੇ ਪਹੁੰਚ ਗਏ। ਤੇ ਗੇਟ ਤੇ ਜਾ ਕੇ ਉਤਰ ਗਿਆ। ਮੈਨੂੰ ਕਹਿੰਦੇ ਆਪਾਂ ਇੱਥੋਂ ਅਗਾਂਹ ਤੁਰ ਕੇ ਜਾਵਾਂਗੇ। ਹੁਣ ਤੁਸੀਂ ਵੀ ਜਦੋਂ ਜਾਓ Punjab ਐਗਰੀਕਲਚਰ ਯੂਨੀਵਰਸਿਟੀ, ਕਿਸੇ ਗੇਟ ਤੋਂ ਅੰਦਰ ਵੜ ਜਾਓ, ਮੇਨ ਗੇਟ ਫਿਰੋਜ਼ਪੁਰ ਵਾਲੇ ਤੋਂ, ਤੇ ਤੁਹਾਨੂੰ ਐਡਾ ਵੱਡਾ ਦਰਿਆ ਲੱਗਦਾ, ਐਡੀਆਂ ਖੂਬਸੂਰਤ ਬਿਲਡਿੰਗਾਂ ਸੀਗੀਆਂ 1970 ਤੋਂ ਹੀ ਉਹਦੇ ਵਿੱਚ ਸੀਗੀਆਂ। ਤੇ ਉਹ ਜਦੋਂ ਮੈਨੂੰ ਚਾਚਾ ਜੀ ਨੇ ਸਾਰਾ ਫਿਰ ਕੈਂਪਸ ਦਿਖਾਇਆ ਵੀ ਕਿੱਥੇ ਕਿੱਥੇ ਲੈਕਚਰ ਹਾਲ ਹੈਗੇ ਆ, ਕਿੱਥੇ ਲੈਬੋਰਟਰੀ ਹੈਗੀਆਂ, ਕਿੱਥੇ ਰਿਸਰਚ ਫੀਲਡ ਹੈਗੇ ਆ, ਪੂਰਾ ਸਾਰਾ ਉਹਨਾਂ ਨੇ ਮੈਨੂੰ ਪੜ੍ਹਾਤਾ ਵੀ ਆਹ ਕੁਛ ਇੱਥੇ ਹੈਗਾ। ਕਹਿੰਦੇ ਫਿਰ ਤੂੰ ਪ੍ਰੋਫੈਸਰ ਬਣ ਸਕਦਾ। ਤੇ ਮੇਰੇ ਦਿਲ ਤੋਂ ਗਿੱਲ ਸਾਹਿਬ ਉਦੋਂ ਹੀ ਚੇਤਕ ਲੱਗ ਗਈ। ਹੰਸਪਾਲ ਸਾਹਿਬ ਨਾਲ ਮੈਂ ਸਾਂਝ ਕਰਦਾ ਕਿਉਂਕਿ ਇਹਨਾਂ ਦੀ ਇੱਛਾ ਸੀ ਵੀ ਕਦੋਂ ਕਿਧਰ ਨੂੰ ਪਹੁੰਚੇ। ਤੇ ਫਿਰ ਮੈਨੂੰ ਲੱਗੀ ਭਾਈ ਜੇ ਮੈਨੂੰ ਇੱਥੇ ਦਾਖਲਾ ਨਾ ਮਿਲਿਆ ਤਾਂ ਮੇਰੀ ਤਾਂ ਜ਼ਿੰਦਗੀ ਨਹੀਂ ਪਤਾ ਨਹੀਂ ਕਿਸੇ ਪਾਸੇ ਲੱਗਣੀ। ਇੰਨਾ ਅਟੈਚਮੈਂਟ ਹੋ ਗਈ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ। ਉਹ ਬੜੀਆ ਵਧੀਆ ਤੇ ਸਿੰਪਲ ਵੀ ਹੁੰਦਾ ਸੀ ਤਰੀਕਾ, ਕੋਈ ਸਿਫਾਰਸ਼ਾਂ ਨਹੀਂ ਸੀ, ਕੋਈ ਡੋਨੇਸ਼ਨ ਨਹੀਂ ਸੀ ਤੇ ਕੋਈ ਆਹ ਟੈਸਟ ਨਹੀਂ ਸੀ ਹੁੰਦੇ ਐਂਟਰੈਂਸ ਦੇ।
10ਵੀਂ ਤੇ 11ਵੀਂ ਦੇ ਬੱਚਿਆਂ ਦੇ ਐਵਰੇਜ ਕਰ ਲੈਂਦੇ ਹੁੰਦੇ ਦੋਨਾਂ ਦੀ, ਕਿਉਂਕਿ BSc ਜਿਹੜੀ ਐਗਰੀਕਲਚਰ ਆ, ਉੱਥੇ ਦੋ ਤਰ੍ਹਾਂ ਦੀ ਹੈਗੀ ਆ। ਇੱਕ ਹੁੰਦੀ ਸੀ 5 ਇਅਰ ਪ੍ਰੋਗਰਾਮ ਜੇ ਮੈਟ੍ਰਿਕ ਤੋਂ ਬਾਅਦ ਜਾਣਾ, ਤੇ 4 ਇਅਰ ਸੀਗਾ ਜੇ ਤੁਸੀਂ ਹਾਇਰ ਸੈਕੰਡਰੀ ਜਾਂ ਪ੍ਰੈਪ ਤੋਂ ਬਾਅਦ ਜਾਣਾ। ਕਿਉਂਕਿ ਮੈਂ ਹਾਇਰ ਸੈਕੰਡਰੀ ਤੋਂ ਬਾਅਦ ਜਾਣਾ ਸੀਗਾ, ਤਾਂ ਫਿਰ ਉਹਨਾਂ ਨੇ 10ਵੀਂ ਦੇ ਐਵਰੇਜ ਦੇਖ ਲਈ, 11ਵੀਂ ਦੇ ਦੇਖ ਲਈ, ਤੇ 150 ਸਟੂਡੈਂਟ ਰੱਖਣੇ ਸੀ ਹੰਸਪਾਲ ਸਾਹਿਬ।
ਹਾਂਜੀ।
ਤੇ ਮੈਂ ਉਹਦੇ ਵਿੱਚੋਂ 65ਵੇਂ ਨੰਬਰ ਤੇ ਸੀਗਾ, 64ਵੇਂ ਜਾਂ 65 ਨੰਬਰ ਤੇ ਸੀਗਾ, ਤੇ ਮੈਨੂੰ ਫਿਰ ਦਾਖਲਾ ਹੋ ਗਿਆ ਤਾਂ ਮੈਨੂੰ ਬੜਾ ਚਾਅ ਹੋਇਆ, ਪਹਿਲਾ ਪਹਿਲਾ ਪੌੜੀ ਤਾਂ ਆਪਣੀ ਚੜ੍ਹ ਗਈ।
ਠੀਕ।
ਹੂੰ
ਤੇ ਜਦੋਂ BSc ਕਰਦਿਆਂ ਕਰਦਿਆਂ ਫਿਰ ਇੱਕ ਬਹੁਤ ਵਧੀਆ ਸਾਲ ਆਇਆ, 1972 ਸੀਗਾ। ਇੱਕਦਮ ਮੇਰੀ ਮੰਗਣੀ ਹੋ ਗਈ, ਘਰਦਿਆਂ ਨੇ ਕਰ ਦਿੱਤੀ ਵੀ 2 ਸਾਲ ਬਾਅਦ ਵਿਆਹ ਕਰਾਂਗੇ, ਚੌਥੇ ਦੀ ਡਿਗਰੀ ਕਾ 4 ਸਾਲ ਦੀ ਡਿਗਰੀ ਹੈ। ਤੇ 72 ਦੇ ਵਿੱਚ ਹੀ Punjab ਐਗਰੀਕਲਚਰ ਯੂਨੀਵਰਸਿਟੀ ਨੇ ਪਹਿਲੀ ਵਾਰ ਸਾਰੇ ਇੰਡੀਆ ਚੋਂ ਟਰਾਈਫਰਕੇਟ ਕੀਤਾ ਸੀ ਬਾਗਬਾਨੀ ਨੂੰ, ਹਾਰਟੀਕਲਚਰ ਨੂੰ, ਜਿਹਦੇ ਵਿੱਚ MSc fruits ਦੀ ਇੱਧਰ, MSc vegetable ਦੀ ਇੱਧਰ, ਤੇ ਵਿਚਾਰਲੀ MSc ਮੇਰੇ ਕੋਲ ਆ ਗਈ ਸੀ ਵੀ MSc landscaping floriculture.
ਹੂੰ
ਉਹਨਾਂ ਨੇ ਡਾਕਟਰ MS Randhawa ਸਾਹਿਬ ਸੀਗੇ, ਬਹੁਤ ਉੱਚਾ ਵਿਜ਼ਨ ਸੀਗਾ ਉਹਨਾਂ ਦਾ ਕਿ ਮੈਂ Punjab ਨੂੰ ਕੁਛ ਕਰਨਾ ਤੇ ਤਾਂ ਹੀ ਕਰਾਂਗੇ ਜੇ ਅਸੀਂ ਇਹਨੂੰ ਸੈਪਰੇਟ ਕਰਕੇ ਤਾਂ ਸਪੈਸ਼ਲਾਈਜੇਸ਼ਨ ਹੋਊਗੀ। ਓਹਾਇਓ ਸਟੇਟ ਅਮਰੀਕਾ ਦੀ ਯੂਨੀਵਰਸਿਟੀ ਹੈ ਕੋਲੰਬਸ ਦੇ ਵਿੱਚ, ਉੱਥੋਂ ਸਾਰਾ ਕੋਰਸ ਵਰਕ ਜਿੰਨਾ ਸੀ ਕੰਟੈਂਟ ਸਾਰੇ ਉੱਥੇ ਗਏ, ਕਿਤਾਬਾਂ ਵੀ ਉੱਥੋਂ ਗਈਆਂ, ਲੈਕਚਰ ਵੀ ਉੱਥੋਂ ਦੇ ਗਏ। ਤੇ ਫਿਰ ਮੈਂ ਸੋਚਿਆ ਵੀ ਮੈਂ ਇਹੋ ਹੀ ਕਰਨੀ ਆ MSc landscaping. ਤੇ ਅਜੇ 2 ਸਾਲ ਰਹਿੰਦੇ ਸੀਗੇ ਜਦੋਂ ਅਪਲਾਈ ਕੀਤਾ, ਤੇ ਕਿਉਂਕਿ ਪਹਿਲੀ ਯੂਨੀਵਰਸਿਟੀ ਸੀ ਸਾਰੇ ਹਿੰਦੁਸਤਾਨ ਦੇ ਵਿੱਚ MSc landscaping and floriculture constitute ਕਰਨ ਵਾਲੀ, ਤੇ ਓਪਨ ਐਡਮਿਸ਼ਨ ਹੈਗਾ ਸਾਰੇ ਇੰਡੀਆ ਦਾ।
ਹੂੰ
ਮੈਂ ਫਿਰ ਲੱਕੀ ਸੀਗਾ ਕਿ Punjab ਦੇ ਵਿੱਚੋਂ ਮੈਨੂੰ ਦਾਖਲਾ ਮਿਲਿਆ। ਮੇਰੇ ਨਾਲ ਦਾ ਇੱਕ ਕਲਾਸ ਫੈਲੋ ਅਸਾਮ ਤੋਂ ਆਉਂਦਾ ਸੀਗਾ ਤੇ ਤੀਸਰਾ ਜਿਹੜਾ ਕਲਾਸ ਫੈਲੋ ਸੀਗਾ ਉਹ ਬੈਂਗਲੌਰ ਤੋਂ ਆਉਂਦਾ ਸੀਗਾ।
ਹੂੰ
ਤੇ ਗੱਲ ਸਾਹਿਬ ਬੜੀ ਮਜ਼ੇਦਾਰ ਸੀ, ਸਾਡਾ ਜਿਹੜਾ ਪਹਿਲਾ ਟ੍ਰਾਈਮੈਸਟਰ ਸੀ ਨਾ, ਉਹ ਅਸੀਂ ਇੱਕ ਦੂਜੇ ਦੀ ਅੰਗਰੇਜ਼ੀ ਪਛਾਣਦੇ ਰਹੇ।
ਹੂੰ
ਠੀਕ ਹੈ।
ਜਿਹੜਾ ਬੈਂਗਲੌਰ ਦਾ ਸੀ ਉਹਦੀ ਅੰਗਰੇਜ਼ੀ ਬਹੁਤ ਸਾਫ਼ ਸੁਥਰੀ ਸੀ, ਤੇ ਜਿਹੜਾ ਅਸਾਮ ਵਾਲਾ ਸੀ ਉਹਦੀ ਅੰਗਰੇਜ਼ੀ ਕੁਝ ਪਿੱਛੇ ਸੀ, ਤੇ ਮੇਰੀ ਵਿਚਾਲੇ ਸੀ।
ਹੂੰ ਮਿਕਸ ਹੋਣੀ ਸਾਡੇ ਨੂੰ।
ਫਿਰ ਉਹ MSc ਕੀਤੀ ਜਦੋਂ ਮੈਂ ਸ਼ੁਰੂ ਕੀਤੀ।
ਨਹੀਂ, ਸਾਊਥ ਇੰਡੀਅਨ ਜਿਹੜੀ ਅੰਗਰੇਜ਼ੀ ਬੋਲਦੇ ਚਾਹੇ ਵੀ ਉਹ ਜਿਹੜੇ ਅਲਫਾਬੈਟ ਨੇ ਨਾ, ਜਿੱਦਾਂ ਐਮ ਨੂੰ ਯੈਮ ਕਹਿੰਦੇ ਆ, ਐਨ ਨੂੰ ਯੈਨ ਕਹਿੰਦੇ ਆ, ਉਹ ਇਸ ਤਰ੍ਹਾਂ ਵੀ ਬੋਲਦੇ ਥੋੜ੍ਹਾ ਜਿਹਾ ਉਹਨਾਂ ਦਾ
ਹਾਂਜੀ।
ਤੇ ਹੰਸਪਾਲ ਸਾਹਿਬ ਦਾ ਸਵਾਲ ਦਾ ਜਵਾਬ ਇਹ ਸੀ, ਮੈਨੂੰ ਜਦੋਂ 9ਵੀਂ 10ਵੀਂ 11ਵੀਂ ਪੜ੍ਹੀ ਨਾ ਗੁਰਬਾਣੀ, ਤੇ ਗੁਰੂ ਨਾਨਕ ਸਾਹਿਬ ਦੇ ਜਪਜੀ ਸਾਹਿਬ ਦੇ ਅਖੀਰ ਤੇ ਸ਼ਲੋਕ ਆਉਂਦਾ ਜਾ ਕੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਇਹ ਚੀਜ਼ਾਂ ਜਿਹੜੀਆਂ ਤਿੰਨ ਸੀ ਸਾਡੇ ਗਿਆਨੀ ਜੀ ਨੇ ਬਹੁਤ ਹੀ ਪ੍ਰੇਮ ਨਾਲ ਸਾਨੂੰ ਪੜ੍ਹਾਈਆਂ ਜੀ ਵੀ ਆਹ ਤਿੰਨ ਚੀਜ਼ਾਂ ਹੈਗੀਆਂ ਜਿਹੜੀਆਂ ਸੰਭਾਲਣ ਵਾਲੀਆਂ।
ਪ੍ਰੋਨਾਂਸੀਏਸ਼ਨ। ਨਾਥ।
ਦੇਖੋ 70 ਤੋਂ ਪਹਿਲਾਂ 68 69 'ਚ ਇਹ ਸਾਡੇ ਗਿਆਨੀ ਜੀ ਨੂੰ ਵੀ ਪਤਾ ਲੱਗ ਚੁੱਕਾ ਸੀਗਾ, ਜਾਂ ਕਿਉਂਕਿ ਜ਼ਿਆਦਾ ਗਿਆਨੀ ਸੀਗੇ ਕਿ ਜਾਂ ਪੋਲਿਊਸ਼ਨ ਹੋਊਗਾ ਜਾਂ ਬਿਊਟੀਫਿਕੇਸ਼ਨ ਚਾਹੀਦੀ ਹੈ, ਤੇ ਬਾਬੇ ਨਾਨਕ ਨੂੰ ਤਾਂ 500 ਸਾਲ ਪਹਿਲਾਂ ਪਤਾ ਲੱਗ ਗਿਆ ਵੀ ਇਹ ਚੀਜ਼ਾਂ ਸੰਭਾਲਣ ਵਾਲੀਆਂ, ਤਾਂ ਅਸੀਂ ਸਾਰੀਆਂ ਦਾ ਹੁਣ ਘਾਣ ਕਰ ਦਿੱਤਾ ਜਿਹਨੂੰ ਕਹਿੰਦੇ ਆ। ਤੇ ਮੇਰੇ ਮਨ ਸੀਗਾ ਵੀ ਮੈਂ ਇੱਧਰ ਜਾਊਂਗਾ, ਕੁਛ ਫੁੱਲਾਂ ਦਾ ਪੜ੍ਹੂੰਗਾ, ਕੁਛ ਬੂਟਿਆਂ ਦਾ ਕਰੂੰਗਾ, ਲੈਂਡਸਕੇਪਿੰਗ ਦਾ ਕਰੂੰਗਾ।
ਤੇ ਮੈਨੂੰ ਉਦੋਂ ਹੱਸਦੇ ਹੁੰਦੇ ਸੀ ਕਈ ਲੋਕ ਵੀ ਖਾਣ ਨੂੰ ਤਾਂ ਦਾਣੇ ਨਹੀਂ ਇੰਡੀਆ 'ਚ, ਤੇ ਤੂੰ ਫੁੱਲਾਂ ਨੂੰ ਕਿਹੜੇ ਪਾਸੇ ਤੁਰ ਪਿਆ? ਮੈਂ ਕਿਹਾ ਵੀ ਮੇਰਾ ਸ਼ੌਂਕ ਆ।
ਹੂੰ ਹੂੰ।
ਤੇ ਸ਼ੌਂਕ ਵੀ ਇਸ ਤਰ੍ਹਾਂ ਸੀਗਾ, ਇਹਦੀ ਵੀ ਇੱਕ ਸੀਗੀ ਗੱਲ ਪਿਛਲੀ, ਮੈਂ ਜਦੋਂ 7ਵੀਂ ਜਮਾਤ 'ਚ ਪੜ੍ਹਦਾ ਸੀ ਤਾਂ ਮੈਂ ਪਿੰਡ ਸਤਵਰਗ ਦੇ ਫੁੱਲ ਲਾਏ, ਜਿਹਨੂੰ ਆਪਾਂ ਗੁਲਾਬਾਂ 'ਚ ਗੇਂਦਾ ਕਹਿੰਦੇ ਹਾਂ, ਅੰਮ੍ਰਿਤਸਰੀਏ ਗੁੱਟਾ ਕਹਿੰਦੇ ਆ, ਇੰਗਲਿਸ਼ 'ਚ ਆਪਾਂ ਮੈਰੀਗੋਲਡ ਕਹਿੰਦੇ ਆ। ਮੈਂ ਉਹ ਲਾਇਆ ਤੇ ਇੱਛਾ ਆਈ ਸੀ ਬਾਬੇ ਨਾਨਕ ਦਾ ਜਨਮ ਦਿਹਾੜਾ ਕੱਲ੍ਹ ਹੀ ਆ, ਵੀ ਉਦੋਂ ਅਸੀਂ ਜਿਹੜੀ ਹੈਗੀ ਉੱਥੇ ਡੈਕੋਰੇਸ਼ਨ ਕਰਨੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਪਾਲਕੀ ਦੀ ਖਾਸ ਕਰ। ਉਹ ਹੋਇਆ ਵੀ ਫੁੱਲ ਲੇਟ ਲੱਗੇ ਤੇ ਉਹ ਫੁੱਲ ਆਏ ਨਾ ਉਦੋਂ। ਤੇ ਵੱਡੇ ਭੈਣ ਜੀ ਆਏ ਆਪਣੇ ਸਹੁਰਾ ਪਿੰਡ ਤੋਂ, ਮੈਨੂੰ ਕਹਿੰਦੇ ਕਾਕਾ ਅਗਲੇ ਸਾਲ ਮਹੀਨਾ ਪਹਿਲਾਂ ਲਾਈਏ ਤੂੰ। ਜਦੋਂ ਅਗਲਾ ਸਾਲ ਆਇਆ ਤਾਂ ਫਿਰ ਮੈਂ ਮਹੀਨਾ ਪਹਿਲਾਂ ਲਾਏ। ਫਿਰ ਉਹ ਗੇਂਦੇ ਦੇ ਫੁੱਲ ਸੀ ਏਡੇ ਏਡੇ ਬੁੱਕ ਭਰਵੇਂ ਜਾਂ ਮੁੱਠ ਭਰਵੇਂ। ਤੇ ਭੈਣ ਜੀ ਉੱਥੋਂ ਆਏ ਤਾਂ ਉਹਨਾਂ ਨੇ ਇੱਕ ਟੋਕਰਾ ਫੜਿਆ, ਕੱਲੇ ਕੱਲੇ ਫੁੱਲ ਨੂੰ ਕੈਂਚੀ ਨਾਲ ਕੱਟ ਕੇ ਟੋਕਰਾ ਭਰਿਆ, ਮੁੜ ਕੇ ਸਾਰੇ ਫੁੱਲਾਂ ਨੂੰ ਪਾਣੀ ਨਾਲ ਧੋਤਾ, ਫਿਰ ਵਧੀਆ ਮੋਟੀ ਸੂਈ ਲੈ ਕੇ ਧਾਗਾ ਲੈ ਕੇ ਤਾਂ ਉਹਨਾਂ ਨੂੰ ਪੋਇਆ ਵੀ ਆਪਾਂ ਹੁਣ ਲੈ ਕੇ ਪਾਲਕੀ ਸਾਹਿਬ ਦੀ ਸਜਾਵਟ ਕਰਨੀ ਆ। ਅਸੀਂ ਗੁਰਦੁਆਰਾ ਸਾਹਿਬ ਗਏ, ਹੁਣ ਤਾਂ ਬਹੁਤ ਡੈਕੋਰੇਸ਼ਨਾਂ ਹੋਣ ਲੱਗ ਪਈਆਂ, ਕਰੋੜਾਂ 'ਚ ਵੀ ਹੋਣ ਲੱਗ ਪਈਆਂ, ਸੈਂਕੜਿਆਂ 'ਚ ਵੀ ਹੋਣ ਲੱਗ ਪਈਆਂ। ਤੇ ਮੈਨੂੰ ਇਹ ਉਮੀਦ ਆ ਵੀ ਉਸ ਵੇਲੇ ਸ਼ਾਇਦ ਕਿਤੇ ਕਿਤੇ ਇੱਦਾਂ ਦਾ ਕੰਮ ਹੋਊਗਾ, ਨਹੀਂ ਤਾਂ ਮੈਨੂੰ ਲੱਗਦਾ ਵੀ ਪਿੰਡਾਂ 'ਚ ਤਾਂ ਨਹੀਂ ਕੀਤਾ। ਉਹ ਵੀ ਬਾਬੇ ਨਾਨਕ ਦੀ ਸੀਗੀ ਸੇਵਾ ਵੀ ਉੱਧਰੋਂ ਸ਼ੌਂਕ ਲਿਆ ਫੁੱਲਾਂ ਦਾ, ਤੇ ਫਿਰ ਪੂਰੀ ਪਾਲਕੀ ਸਜਾਵਟ ਕੀਤੀ। ਫਿਰ 8ਵੀਂ 'ਚ, 9ਵੀਂ, 10ਵੀਂ, 11ਵੀਂ, 4 ਸਾਲ ਫਿਰ ਮੈਂ ਸੇਵਾ ਕਰਦਾ ਰਿਹਾ। ਤੇ ਉਦੋਂ ਫਿਰ ਚਾਚਾ ਜੀ ਨੇ ਦੱਸਤਾ ਵੀ ਲੁਧਿਆਣੇ ਯੂਨੀਵਰਸਿਟੀ ਆ, ਬਾਬੇ ਨੇ ਫਿਰ ਮੈਨੂੰ ਉੱਥੇ ਭੇਜ ਦਿੱਤਾ।
ਠੀਕ ਹੈ, ਬੋਲਣਾ ਦਾ ਬਚਪਨ ਦੀ ਮੁਹੱਬਤ ਸੀ।
ਉੱਥੋਂ ਮੈਂ ਫੁੱਲਾਂ ਦੀ ਐਮਐਸਸੀ ਪਹੁੰਚ ਗਿਆ।
ਅੱਛਾ ਹੰਸਪਾਲ ਜੀ, ਕੋਈ ਸਵਾਲ ਤੁਸੀਂ ਦੁਆਬੇ ਬਾਰੇ, ਇਹਨਾਂ ਦੇ ਪਿੰਡ ਬਾਰੇ ਕਰ ਲਾ, ਪਰ ਜਿਹੜਾ ਇਹਨਾਂ ਦਾ ਹੈਗਾ ਨਾ ਐਕਸਪਰਟੀਜ਼ ਜਿਹੜੀ ਦੂਜੀ, ਉਹ ਤੇ ਆਪਾਂ ਦੁਬਾਰਾ ਪ੍ਰੋਗਰਾਮ ਕਰਦੇ ਹਾਂ।
ਨਹੀਂ, ਮੈਂ ਇਹ ਕਹਿਣ ਡਿਆ ਕਿ ਇਹ ਦੁਆਬੇ ਦਾ ਚੇਤਨਤਾ ਪੱਧਰ ਦਾ ਮੈਂ ਇੱਕ ਕਾਰਨ ਇਹ ਹੈ ਕਿ ਉੱਥੋਂ ਦੀ ਇੱਕ ਜ਼ਮੀਨ
ਤੇ ਹਾਂ, ਮੈਂ ਨੈਗੇਟਿਵ ਪੁੱਛ ਲਿਆ ਦੋ ਸਵਾਲ, ਉਹਦਾ ਮਾਈਂਡ ਨਾ ਕਰਨ ਨਹੀਂ, ਮੈਂ ਨੈਗੇਟਿਵ ਹੀ ਪੁੱਛ ਲਿਆ ਜ਼ਰੂਰ।
ਨਹੀਂ, ਮੈਂ ਇਹ ਕਹਿੰਦਾ ਕਿ ਉਹਦਾ ਜਿਹੜਾ
ਜੋ ਪੁੱਛੋਗੇ ਹਾਜ਼ਰ ਆਪਾਂ। ਦੇਖੋ, ਵਿਚਾਰ ਜਿਹੜੀ ਧਾਰਾ ਹੁੰਦੀ ਹੈ ਜ਼ਰੂਰੀ ਨਹੀਂ ਹੁੰਦੀ ਵੀ ਪੋਜ਼ੀਟਿਵ ਹੀ ਹੁੰਦੀ ਆ, ਉਹਦੇ ਨੁਕਤੇ ਵੀ ਹੁੰਦੇ ਨੇ ਕੁਝ ਪੁੱਛਣ ਵਾਲੇ।
ਹਾਂ ਹਾਂ ਜੀ ਜੀ,
ਦੁਆਬੇ ਦਾ ਜਿਹੜਾ ਅੰਤਰਰਾਸ਼ਟਰੀ ਐਕਸਪੋਜ਼ਰ ਹੋਇਆ ਜਾਂ ਜਿਹੜਾ ਅੰਤਰਰਾਸ਼ਟਰੀ ਜਿਹੜੀ ਚੇਤਨਤਾ ਜਾਗੀ, ਉਹਦੇ ਪਿੱਛੇ ਇੱਕ ਕਾਰਨ ਹੁੰਦਾ, ਆਰਥਿਕ ਕਾਰਨ ਮੈਂ ਕਹਿੰਦਾ ਬਹੁਤ ਸਾਰੀਆਂ ਚੀਜ਼ਾਂ ਦੇ ਪਿੱਛੇ ਹੁੰਦੇ ਕਿ ਦੁਆਬੇ ਦੀ ਕਿਸਾਨੀ ਬੜੀ ਛੋਟੀ ਕਿਸਾਨੀ ਸੀ ਔਰ ਉਹ ਜਿਹੜੀ ਕਿਸਾਨੀ ਸੀ ਉਹਦੇ ਵਿੱਚ ਫਿਰ ਚੋਅ ਤੇ ਹੋਰ ਚੀਜ਼ਾਂ ਬਹੁਤ ਜਿਹੜੀਆਂ ਉਹ ਵੀ ਇਹਨਾਂ ਦਾ ਬਹੁਤ ਨੁਕਸਾਨ ਕਰ ਦਿੰਦੀਆਂ ਸੀ। ਤਿਆਰ ਹੋਈਆਂ ਫਸਲਾਂ ਦੇ ਉੱਤੇ ਚੋਆਂ ਦੇ ਹੜ੍ਹ ਪੈ ਜਾਂਦੇ ਸੀ। ਸੋ ਮੈਂ ਸਮਝਦਾ ਵੀ ਦੁਆਬੇ ਦੇ ਲੋਕਾਂ ਦੀ ਆਰਥਿਕਤਾ ਮਜਬੂਰੀ ਦੇ ਵਿੱਚੋਂ ਹੀ ਫਿਰ ਜਿਹੜਾ ਇਹ ਇਹਨਾਂ ਨੇ ਪ੍ਰਵਾਸ ਜਿਹੜਾ ਹੋਇਆ ਔਰ ਉਸ ਪ੍ਰਵਾਸ ਨੇ ਜਦੋਂ ਫਿਰ ਕੁਦਰਤੀ ਗੱਲ ਹੈ ਜੇ ਸਾਨੂੰ ਹੁਣ ਵੀ ਜਿਹੜਾ ਅਸੀਂ ਚਿੰਤਾ Punjab ਪ੍ਰਤੀ ਕਰ ਰਹੇ ਹਾਂ Punjab ਰਹਿੰਦੇ ਲੋਕਾਂ ਨਾਲੋਂ ਜ਼ਿਆਦਾ, ਉਹਦੇ ਪਿੱਛੇ ਇੱਕ ਕਾਰਨ ਹੈ ਕਿ ਜਦੋਂ ਅਸੀਂ ਇੱਥੇ ਸਾਰਾ ਕੁਝ ਦੇਖਦੇ ਹਾਂ ਤਾਂ ਅਸੀਂ ਸੋਚਦੇ ਹਾਂ ਸਾਡੇ Punjab ਵਿੱਚ ਕਿਉਂ ਨਹੀਂ।
ਪ੍ਰਵਾਸ।
ਸੋ ਦੁਆਬੇ ਦੇ ਲੋਕਾਂ ਨੇ ਵੀ ਇਹ ਵੀ ਦੇਖਿਆ ਕਿ ਜਿਹੜਾ ਉੱਥੇ ਸਾਰਾ ਕੁਝ ਆ ਉਹ ਸਾਡੇ ਉੱਥੇ ਕਿਉਂ ਨਹੀਂ, ਛੋਟੀ ਜ਼ਮੀਂਦਾਰੀ ਜਿਹੜੀ ਆ। ਤੇ ਦੁਆਬੇ ਦਾ ਇੱਕ ਜਿਹੜਾ ਹੋਰ ਪ੍ਰੋਸੈਸ ਭਾਰਤ ਵਿੱਚ ਦੁਆਬੇ ਨੇ ਕੀਤਾ, ਮੈਂ ਤਾਂ ਉਹਦਾ ਪੋਜ਼ਿਟਿਵ ਪੱਖ ਜਿਹੜਾ ਦੇਖ ਰਿਹਾ ਕਿ ਸਭ ਤੋਂ ਪਹਿਲਾਂ ਜਿਹੜੀ ਬਾਹਰ ਦੀ ਕਮਾਈ ਆ ਉਹਨੂੰ ਭਾਰਤ ਦੇ ਵਿੱਚ ਜਾ ਕੇ ਲਗਾਇਆ। ਇਹ ਸਭ ਤੋਂ ਪਹਿਲਾਂ ਦੁਆਬੇ ਨੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਦੁਆਬੇ ਦੇ ਲੋਕਾਂ ਨੇ ਬਾਹਰੋਂ ਪੈਸਾ ਕਮਾ ਕੇ ਭਾਰਤ ਵਿੱਚ ਦੁਆਬੇ ਦੇ ਵਿੱਚ ਲਾਇਆ, ਸੋਹਣੇ ਘਰ ਬਣਾਏ। ਫਿਰ ਵੱਡੀ ਗੱਲ ਕਿ ਉਹਨਾਂ ਨੇ ਜਿਹੜੇ ਸਮਾਜ ਸੇਵਾ ਦੇ ਬੜੇ ਕੰਮ ਕੀਤੇ, ਆਪਣੇ ਪਿੰਡਾਂ ਦੇ ਸਕੂਲਾਂ ਦੀ ਇੰਪਰੂਵਮੈਂਟ ਕੀਤੀ, ਹਸਪਤਾਲ ਬਣਾਏ, ਗੁਰਦੁਆਰੇ ਬਣਾਏ, ਔਰ ਜਿਹੜੇ ਸੜਕਾਂ ਦੇ ਉੱਤੇ ਗੇਟ ਬਣਾਉਣ ਦਾ, ਯਾਦਗਾਰੀ ਗੇਟ ਦਾ ਵੀ ਭਾਰਤ ਵਿੱਚ ਸਭ ਤੋਂ ਪਹਿਲਾਂ ਦੁਆਬੇ ਤੋਂ ਸ਼ੁਰੂਆਤ ਹੋਈ ਹੈ ਕਿ ਦੁਆਬੇ ਨੇ ਆਪਣੇ ਵੱਡਿਆਂ ਦੇ ਨਾਂ ਤੇ, ਆਪਣੇ ਦੇਸ਼ ਭਗਤਾਂ ਯਾਦਗਾਰਾਂ ਜਿਹੜੀਆਂ ਪਿੰਡ ਦੇ ਗੇਟ ਦੇ ਰੂਪ ਦੇ ਵਿੱਚ ਬਣਾਈਆਂ।
ਯਾਦਗਾਰਾਂ ਬਣਾਈਆਂ। ਜੀ ਬਿਲਕੁਲ।
ਸੋ ਇਹ ਮੇਰਾ ਉਹਦੇ ਪਿੱਛੇ
ਅੱਛਾ, ਮੈਂ
ਮੈਂ ਹੰਸਪਾਲ ਸਾਹਿਬ ਨਾਲ ਬਿਲਕੁਲ ਸਹਿਮਤ ਇਸ ਚੀਜ਼ ਦੇ ਨਾਲ, ਕਿਉਂਕਿ ਜਦੋਂ ਅਸੀਂ Punjab ਦੇ ਵਿੱਚ ਕਹਿੰਦੇ ਨਾ ਵੀ ਸਾਡਾ ਲਿਟਰੇਸੀ ਰੇਟ ਕਿੰਨਾ ਆ, ਸਾਰੀ ਸਟੇਟ ਦਾ ਜਿੰਨਾ ਮਰਜ਼ੀ ਹੋਵੇ, ਪਰ ਹੁਸ਼ਿਆਰਪੁਰ ਡਿਸਟ੍ਰਿਕਟ ਜਿਹੜਾ ਸੀਗਾ ਉਹ ਸਭ ਤੋਂ ਅੱਗੇ ਸੀਗਾ ਇਸ ਦੇ ਵਿੱਚ ਪੜ੍ਹਾਈ ਲਿਖਾਈ ਦੇ ਹਿਸਾਬ ਨਾਲ। ਤੇ ਦੂਸਰੀ ਗੱਲ ਇਹ ਵੀ ਹੈ ਵੀ NRI ਦੇ ਹੋਣ ਕਰਕੇ ਜੇਬਾਂ ਦੇ ਵਿੱਚ ਵੀ ਕੁਛ ਹੁੰਦਾ ਸੀ ਤਾਂ ਫਿਰ ਉਤਸੁਕਤਾ ਤਾਂ ਹੀ ਉਹ ਜਨਮ ਲੈਂਦੀ ਹੈ ਕਿ ਜੇ ਸਾਡੇ ਕੋਲ ਕੁਛ ਕਰਨ ਨੂੰ ਹੋਵੇ ਤਾਂ ਫਿਰ।